ਇਹ ਤੇਈ ਸੌ, ਬਾਈ ਸੌ, ਕੋਈ ਪੱਚੀ ਸੌ ਇਹ ਰੇਟ ਵਿਕਦਾ ਬਾਜ਼ਾਰ 'ਚ। ਸੌ ਪਰਸੈਂਟ ਲੈਦਰ ਦੇ ਵਿੱਚ ਤੇਰਾਂ ਸੌ ਨੜਿੰਨਵੇਂ ਰੁਪਏ ਰੇਟ ਕੱਢਿਆ, ਤੇਰਾਂ ਸੌ ਨੜਿੰਨਵੇਂ, ਪੱਚੀ ਸੌ ਰੁਪਏ ਦੇ ਦੋ। ਫਸਟ ਵਾਲਾ ਨਾ ਲਿਆ। ਜਿਵੇਂ ਕੋਈ ਬੰਦਾ ਕਹਿੰਦਾ ਜੀ ਆਈਟਮਾਂ ਕਿਵੇਂ ਤਿਆਰ ਹੁੰਦੀਆਂ ਨੇ, ਆਇਆ ਤੈਨੂੰ ਲਾਈਵ ਵੀਡੀਓ 'ਚ ਦਿਖਾਣਾ ਆਈਟਮਾਂ ਕਿਵੇਂ ਤਿਆਰ ਹੁੰਦੀਆਂ, ਕਿੱਥੋਂ ਤਿਆਰ ਹੁੰਦੀਆਂ ਨੇ, ਕਿੱਥੋਂ ਨਹੀਂ ਕਿਵੇਂ ਹੁੰਦੀ ਹੈ, ਕਿੱਥੋਂ ਨਹੀਂ ਦੱਸਣਾ। ਆ ਆਏਗਾ ਡੰਕ, ਤੁਸੀਂ ਚੈੱਕ ਕਰ ਸਕਦੇ ਹੋ। ਚੌਵੀ ਸੌ ਤੇਈ ਸੌ ਰੁਪਏ ਦਾ ਰੇਟ ਆ। ਆ ਸਾਰੇ ਡੰਕ ਦੇ ਕਲਰ ਆਉਂਦੇ ਆ, ਠੀਕ ਹੈ ਜੀ। ਪੂਰੀ ਓਕੇ ਕੁਆਲਿਟੀ, ਸਿਲਾਈ ਲੱਗੀ ਹੁੰਦੀ, ਇਹਦੀ ਪਹਿਚਾਣ ਕੀ ਆ? ਸਾਰੀ ਸਿਲਾਈ ਲੱਗੀ ਹੁੰਦੀ ਆ, ਸਾਰਾ ਲੈਦਰ ਦਾ ਹੁੰਦਾ। ਹੁਣ ਤੁਹਾਨੂੰ ਮੈਂ ਆਈਟਮ ਦਿਖਾਣਾ, ਫੜੀ। ਆ ਲਓ, ਆਹ ਡੰਕ ਦੇ ਸਾਰੇ ਕਲਰ, ਹਜੇ ਤਾਂ ਸੈਂਪਲ ਦੇ ਜੋੜੇ ਆਏ ਨੇ, ਇਹ ਵੀ ਵੇਚਣ ਨੂੰ ਹੀ ਆ। ਸੱਤਰ ਛੱਤੀ ਚਾਰ ਜ਼ੀਰੋ ਪੰਜਾਹ ਦੇ ਸਕਰੀਨਸ਼ਾਟ ਭੇਜ ਦਿਓ। ਆ ਲਓ, ਨੇੜੇ ਲਾ, ਨੇੜੇ ਲਾ ਸੈਂਪਲ। ਆ ਲਓ ਜੀ, ਪ੍ਰੋਪਰ ਸੇਮ ਹੋਊਗਾ ਜਿਵੇਂ ਉਹ ਆਂਦਾ, ਬਿਲਕੁਲ ਸੇਮ ਲੈਦਰ ਦਾ ਸਿਲਾਈ ਵਾਲਾ, ਠੀਕ ਹੈ ਜੀ। ਇਹ ਤੇਈ ਸੌ, ਬਾਈ ਸੌ, ਕੋਈ ਪੱਚੀ ਸੌ ਇਹ ਰੇਟ ਵਿਕਦਾ ਬਾਜ਼ਾਰ 'ਚ। Depends on market, depend on location. ਹੁਣ ਅਸੀਂ ਆਪਣਾ ਤਿਆਰ ਕਰਾਇਆ, ਕੁਆਲਿਟੀ ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਫਿਲਹਾਲ ਅੱਠ ਅੱਠ ਦਸ ਦਸ ਜੋੜੇ ਆਈ, ਦੋ ਬੋਰੇ ਆਏ ਆ, ਆ ਦੋ ਬੋਰੇ ਆਏ ਆ ਸੈਂਪਲ ਦੇ ਤੌਰ ਤੇ। ਦੁਬਾਰਾ ਮਾਲ ਰਿਪੀਟ ਵੱਜੂਗਾ ਜਿਵੇਂ ਤਾਂ ਰਿਸਪੌਂਸ ਹੋਊਗਾ। ਆਰਡਰ ਕਰਨ ਲਈ ਨੰਬਰ ਹੈਗਾ ਸੱਤਰ ਛੱਤੀ ਚਾਰ ਜ਼ੀਰੋ ਪੰਜਾਹ। ਮੈਂ ਤੁਹਾਨੂੰ ਕਲਰ ਦਿਖਾ ਦੇਣਾ। ਲਿਆ ਪੁੱਤ ਕਲਰ। ਇੱਕ ਤਾਂ ਬਲੈਕ ਵਾਈਟ ਸੀਗਾ, ਗ੍ਰੇ ਨਾਲ ਆ ਗਿਆ ਡੰਕ। ਸਭ ਤੋਂ ਵੱਧ ਡੰਕ ਦੀ ਡਿਮਾਂਡ ਆ। ਤੇਰਾਂ ਸੌ ਨੜਿੰਨਵੇਂ ਦਾ ਇੱਕ, ਤੇ ਜਿਹੜਾ ਸ਼ੇਅਰ ਕਰੂਗਾ ਉਹਨੂੰ ਸ਼ਿਪਿੰਗ ਵੀ ਫ੍ਰੀ ਆ। ਆ ਲਓ, ਸਕਾਈ ਵਾਈਟ ਆ ਗਿਆ ਡੰਕ। ਠੀਕ ਆ ਕੁਆਲਿਟੀ ਦੇਖ ਲਾ, ਜਮਾਂ ਹੀ ਫਸਟ ਵਾਲਾ ਨਾ ਲੈਦਰ ਦਾ। ਆ ਲਓ, ਤੇਰਾਂ ਸੌ ਨੜਿੰਨਵੇਂ, ਪੱਚੀ ਸੌ ਰੁਪਏ ਦੇ ਦੋ ਦੇ ਦਾਂਗੇ ਤੁਹਾਨੂੰ। ਆ ਲਓ, ਆ ਕਲਰ ਮੈਚਿੰਗਾਂ ਚੈੱਕ ਕਰੋ। ਸੌ ਪਰਸੈਂਟ ਲੈਦਰ ਹੋਊਗੀ, ਮੈਚਿੰਗ ਸੋਲ ਮੈਚਿੰਗ ਦੇਖੋ। ਤੇਰਾਂ ਸੌ ਨੜਿੰਨਵੇਂ ਰੁਪਏ ਦਾ ਇੱਕ ਤੇ ਪੱਚੀ ਸੌ ਰੁਪਏ ਦੇ ਦੋ। ਆ ਇੱਕ ਇਹਨੇ ਮੈਟੀ 'ਚ ਤਿਆਰ ਕਰਕੇ ਭੇਜਿਆ, ਇਹ ਵੀ ਸੇਮ ਰੇਟ ਲਾ ਦਾਂਗੇ। ਲਓ, ਤੇ ਏਅਰ ਫੋਰਸ ਬਲੈਕ ਵਾਈਟ ਆ ਗਿਆ ਤਿਆਰ ਕਰਕੇ ਸਾਢੇ ਤੇਰਾਂ ਸੌ ਰੁਪਏ ਦੀ ਰੇਂਜ ਦੇ ਵਿੱਚ। ਵਾਈਟ ਦਿਖਾਈ, ਦੇਖੋ ਕੁਆਲਿਟੀ ਪੂਰੀ ਲੈਦਰ ਦਾ। ਸਾਈਜ਼ ਹੈਗੇ ਆ ਇਕਤਾਲੀ ਟੂ ਪੰਤਾਲੀ, ਨਹੀਂ ਆਇਆ ਸੱਤ ਅੱਠ ਨੌਂ ਦਸ, ਛੇ ਤੋਂ ਲੈ ਕੇ ਦਸ ਤੱਕ ਸਾਈਜ਼ ਆ, ਗਿਆਰਾਂ ਨਹੀਂ ਹੈਗਾ ਹਨਾ। ਚਾਲੀ ਟੂ ਚੁਤਾਲੀ ਸਾਈਜ਼ ਹੈਗੇ ਆ। ਤੇ ਤੇਰਾਂ ਸੌ ਨੜਿੰਨਵੇਂ ਦਾ ਇੱਕ ਤੇ ਪੱਚੀ ਸੌ ਦੇ ਦੋ, ਲੈਦਰ ਦੀ ਗਾਰੰਟੀ। ਨੰਬਰ ਹੈਗਾ ਆਰਡਰ ਕਰਨ ਲਈ ਸੱਤਰ ਛੱਤੀ ਚਾਰ ਜ਼ੀਰੋ ਪੰਜਾਹ। ਕੈਮਰਾਮੈਨ ਸਾਹਿਬ, ਕਲਰਾਂ ਤੇ ਨਿਗਾਹ ਮਾਰਾ ਦਿਓ। ਕਲਰ ਘੁਮਾ ਭਾਈ, ਕਲਰ ਦੇਖ ਲਓ, ਚੈੱਕ ਕਰ ਲਓ। ਇੱਕ ਕਲਰ ਗ੍ਰੇ ਵਾਈਟ, ਦੋ ਕਲਰ ਬਲੈਕ ਵਾਈਟ, ਤਿੰਨ ਕਲਰ ਸਕਾਈ ਵਾਈਟ, ਚਾਰ colour green, black and white, then ਇੱਕ ਕਲਰ ਹੈਗਾ ਮੈਟੀ ਦੇ ਵਿੱਚ, ਸਵੀਟ ਲੈਦਰ ਦੇ ਵਿੱਚ।
ਤੇ ਲਾਸਟ ਦੇ ਵਿੱਚ ਹੈਗਾ ਬਲੈਕ ਤੇ ਵਾਈਟ ਏਅਰ ਫੋਰਸ, ਪੱਚੀ ਸੌ ਦੇ ਦੋ, ਤੇਰਾਂ ਸੌ ਨੜਿੰਨਵੇਂ ਰੁਪਏ ਦਾ ਇੱਕ, ਫੁੱਲ ਗੋਟ ਲੈਦਰ। ਹੁਣ ਦੁਬਾਰਾ ਉਹ ਫਸਟ ਵਾਲਾ ਫੇਰ ਚੱਕ ਕੇ ਦਿਖਾ ਦੇ। ਆਹ ਫਸਟ ਵਾਲਾ ਵੀ, ਇਹ ਚੌਵੀ ਸੌ, ਪੱਚੀ ਸੌ, ਤੇਈ ਸੌ ਰੇਟ ਆ ਮਾਰਕੀਟ ਦਾ, ਸੌ ਦੋ ਸੌ ਇੱਧਰ ਉੱਧਰ ਹੋ ਜਾਂਦਾ। ਆਰਡਰ ਕਰਨ ਲਈ ਸੱਤਰ ਛੱਤੀ ਚਾਰ ਜ਼ੀਰੋ ਪੰਜਾਹ। ਅੱਸੀ ਕੁ ਜੋੜੇ ਮੰਗਾਏ ਨੇ, ਰਿਸਪੌਂਸ ਚੈੱਕ ਕਰਾਂਗੇ। ਹੋਲਸੇਲ ਲੈਣਾ ਤਾਂ ਰੇਟ ਪੁੱਛ ਲਿਓ। ਧੰਨਵਾਦ ਦੋਸਤੋ।